ਪ੍ਰਭੂ ਕਰਕੇ ਕੋਈ ਮੰਦਰ ਦੇਚ ਨਹੀਂ ਜਾਂਦਾ ਆਪਣੀ ਕਾਮਨਾ ਕਰਕੇ ਮੰਦਰ ਦੇਚ ਖੁਦਾ ਕਰਕੇ ਕੋਈ ਇਬਾਦਤ ਨਹੀਂ ਕਰਦਾ ਆਪਣੀਆਂ ਇਛਾਵਾਂ ਕਰਕੇ ਕਰਦਾ ਕਦੀ ਕਦੀ ਉਹ ਰੌਂਗ ਦੇ ਸੰਬੰਧ ਵਿੱਚ ਮੈਨੂੰ ਅਜਮੇਰ ਜਾਣਾ ਆਉਂਦਾ ਹੈ ਸ਼ਾਇਦ ਆਪ ਨੂੰ ਪਤਾ ਹੋਵੇ ਅਜਮੇਰ ਵਿੱਚ ਬਾਬੇ ਫਰੀਦ ਦਾ ਚਿੱਲਾ ਵੀ ਹੈ ਖਵਾਜਾ ਮੈਦਨ ਚੇਸ਼ਤੇ ਦੀ ਬਹੁਤ ਵੱਡੀ ਦਰਗਾਹ ਵੀ ਹੈ थोड़ी दूर है गुरुद्वारे तो चले जाइना रौनक मेला देखन, ते दे इबादत दा ढंग सारे इकट्ठे हुए खड़े सन अभी भी खड़े हो के देख रहे सी तीन चार मुसलमान कहने मांगो आप भी कुछ मांगो मांगो मैं कहा हम मांगने के लिए नहीं आए हम मांगने के लिए नहीं आए दीदार के लिए आए मांगने नहीं आए तो यहां के क्या करना है? भी? यहां के क्या करना है? मतलब सारे मनुख मंदिर मस्जिद गुरुद्वारे कामनाओं करके जाता बार बार मैं कह आप भी मांगिए कुछ आप भी मांगी आप दो मनुख कामना करके मंदिर मस्जिद गुरुद्वारे जाता अपनिया कामनावा करके अखंड पाठ रखा है ਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਆ ਪ੍ਰਭੂ ਕਰਕੇ ਨਹੀਂ ਰਖਾ ਰਿਆ ਆਪਣੀ ਉਦੀ ਕੋਈ ਕਾਮਨਾ ਮਨੋਖ ਨੂੰ ਆਪਣੀ ਕਾਮਨਾ ਪਿਆਰੀ ਏ ਗੁਰੂ ਪਿਆਰਾ ਨਹੀਂ ਏ ਪ੍ਰਮਾਤਮਾ ਪਿਆਰਾ ਨਹੀਂ ਏ ਇਸ ਵਾਸਤੇ ਮੰਗਣ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦਣ ਕਿ ਆਣਾ ਨਾਦਾਨ ਇਹਨੂੰ ਇਤਨਾ ਹੀ ਨਹੀਂ ਪਤਾ ਪ੍ਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਓ ਪਿਓ ਬੜਾ ਨਾਦਾਨ ਹੋਵੇਗਾ ਕਿ 5 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 20 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਉਹ ماں ਬੜੀ ਭੌਲੀ ਹੋਵੇਗੀ ਕੁਛ ਵੀ ਨਹੀਂ ਹੋਵੇਗੀ ਜਿਹਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 10 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਪ੍ਰਭੂ ਨੂੰ ਸਭ ਕੁਝ ਪਤਾ ਹੈ ਤੋ ਸੈਵਕ ਜੀ ਨੇ ਮੰਮਾ ਮੰਗਨ ਹਾਰ ਇਆਨਾ ਦੇਣ ਹਾਰ ਦੇ ਰਿਹਾ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਬੀਆ ਸ਼ਬਦ ਫਰੰਟિયਰ ਦੀ ਬੋਲੀ ਰਹਿ ਲੈਂਦੇ ਪੰਜਾਬ ਦੀ ਬੋਲੀ ਦਾ ਹੈ ਬੀਆ ਹੋਰ ਮੰਗਦਾ ਹੈ ਬੀਆ ਦੇ ਹੋਰ ਦੇ ਇਧਰ ਚੜਦੇ ਪੰਜਾਬ ਦੇ ਬੀਆ ਪਰੂਥੇ ਨੂੰ ਕਹਿੰਦੇ ਬਈ ਰੋਟੀ ਹੈ ਭਾਈ ਕੱਲ ਦੀ ਰੋਟੀ ਹੈ ਇਥੇ ਬਿਆ ਭੋਜਨ ਹੈ ਇਥੇ ਪਰੂਥਾ ਭੋਜਨ ਹੈ ਕੱਲ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਇਥੇ ਬਿਆ ਭੋਜਨ ਹੈ ਬਿਆ ਦੇ ਅਰਥ ਕਰਦੇ ਨੇ ਪਰੂਥਾ ਪਰ ਲੈnde ਪੰਜਾਬ ਦੇ ਚ ਇਹਦੇ ਅਰਥ ਪਰੂਥਾ ਨਹੀਂ ਕਰਦੇ ਹੋ ਹੋਰ ਮੰਗ ਬਿਆ ਮੰਗਦਾ ਹੈ ਹੋਰ ਮੰਗਦਾ ਹੋਰ ਮੰਗਦਾ ਹੋਰ ਮੰਗਦਾ ਸਤਿਗੁਰੂ ਕਹਿੰਦੇ ਨੇ ਮੰਮਾ ਮੰਗਨ ਹਾਰ ਇਆ ਨਾ ਦੇਨ ਹਾਰ ਦੇ ਰਿਹਾ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਭੂ ਥਿਆ ਜਦ ਵੀ ਮੰਗਦਾ ਹੈ ਪਰਮਾਤਮਾ ਕੋਲ ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਆਖੇ ਮੰਗੇ ਦੇਹ ਦੇਹ ਆਖਦਾ ਹੈ ਕੀ ਆਖਦਾ ਹੈ ਇਹ ਦੇ ਇਹ ਦੇ ਇਹ ਦੇ ਤੋ ਦਿੰਦਾ ਹੈ ਦਾਤ ਕਰੇ ਦਾਤਾ ਠੀਕ ਲਈ ਜਾਵੇ ਇਹ ਦੇ ਇਹ ਦੇ ਐਵੇਂ ਮੇਰੇ ਗਾੜਾ ਵੇ ਐਵੇਂ ਮੇਰੇ ਗਾੜਾ ਵੇ ਐਵੇਂ ਮੇਰੇ ਗਾੜਾ ਵੇ ਤੇ ਕਿਦਰੇ ਪ੍ਰਮਾਤਮਾ ਕਹ ਦੇਵੇ ਮੈਂ ਵੀ ਆ ਜਾ ਨਾ ਨਾ ਤੂੰ ਇੱਕ ਪਾਸੇ ਹੈ ਤੇਰੀ ਨਹੀਂ ਤੂੰ ਇੱਕ ਪਾਸੇ ਜੋ ਮੰਗੇ ਤੋ ਮੰਗੇ ਬਈਆ ਜਾਂਤੇ ਕੁਸਲ ਨਾ ਕਰ ਬਹੁ ਸਿਆ ਮਮਾ ਮੰਗਣ ਹਾਰ ਇਹ ਆਨਾ ਮਨੁਖ ਮੰਗਦਾ ਇਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਹੈ ਮਨੁਖ ਮਨ ਦਾ ਨਹੀਂ ਪੇਦਾ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ ਬਾਜ਼ਾਰ ਬਣਾ ਦਿੰਦਾ ਬਾਜ਼ਾਰ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਹਾਂ ਗੁਰੂ ਕੋਲ ਵੀ ਸੰਸਾਰ ਹੀ ਮੰਗਦਾ ਬਾਜ਼ਾਰ ਤੇ ਬਾਜ਼ਾਰ ਹੈ ਮੰਦਰ ਮਸਜਿਦ ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ। ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲੈਂਦੀਆਂ ਨੇ ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲੈ ਜਾਂਦੇ ਨੇ ਖੂਬ ਝਗੜਦੇ। ਖੂਬ ਲੜਦੇ। ਮੁਕਦਮੇ ਬਾਜ਼ੀਆਂ ਤੱਕ ਹੁੰਦੀਆਂ। ਉੱਥੇ ਵੀ ਜ਼ਮੀਨ ਜਾਇਦਾਦ ਦੇ ਝਗੜੇ ਹੰਕਾਰ ਦੇ ਝਗੜੇ। ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੰਕਾਰ ਦੇ ਝਗੜੇ। ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ। ਇਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖ ਕੇ ਇੱਕ ਨਵੀਂ ਮਸਜਿਦ ਨੂੰ ਦੇਖ ਮਾਡਲ ਟਾਊਨ ਲਾਹੌਰ ਵਿੱਚ ਕਿਧਰੇ ਰਹਿੰਦੇ ਸਨ ਮਹੱਲੇ ਚੋਂ ਲੰਘੇ ਨਵੀਂ ਮਸਜਿਦ ਤੇ ਹੱਸ ਪਏ ਨਵਾਂ ਮੰਦਰ ਤੇ ਹੱਸ ਪਏ ਬ੍ਰਾਹਮਣ ਨੇ ਪੁਜਾਰੀ ਨੇ ਰੋਕਿਆ ਇਕਬਾਲ ਤੂੰ ਇਤਨਾ ਸਿਆਣਾ ਤੇਰੀ ਹਸੀ ਵਿੱਚ ਤਨਜ਼ ਹੈ ਝੋਟ ਹੈ ਔਰ ਤੂੰ ਮੰਦਰ ਤੇ ਤਨਜ਼ ਕਰਦਾ ਹੈ ਭਗਵਾਨ ਦਾ ਘਰ ਹੈ ਪ੍ਰਭੂ ਦਾ ਘਰ ਹੈ ਇਤਨੇ ਜ ਮੌਲਵੀ ਵੀ ਆ ਗਿਆ ਆਖੇ ਪੁਜਾਰੀ ਸਾਹਿਬ ਇਹਨੇ ਤਨਜ਼ ਸਿਰਫ ਮੰਦਰ ਤੇ ਨਹੀਂ ਕੀਤੀ ਮਸਜਿਦ ਤੇ ਵੀ ਕੀਤੀ ਉਹਨੂੰ ਵੇਖ ਕੇ ਵੀ ਹੱਸਿਆ ਔਰੇ ਦੀ ਹਸੀਰੇ ਚ ਤਨਜ਼ ਜਦ ਦੋਹਾਂ ਨੇ ਇਲਜ਼ਾਮ ਲਾਇਆ ਤੇ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲਾਉਂਦਾ ਹੈ ਧਿਆਨ ਨਾਲ ਸੁਣਨਾ कहिंदे सच कह दों ऐ ब्राह्मण बांगे더라 दी नज़म है सच कह दों ऐ ब्राह्मण गर तू बुरा ना माने तेरे सनम कंधों के बुत हो गए पुराने अपनों से बैर रखना तूने बुतों से सीखा जंगो जदल सिखाया वाइस को भी खुदा ने तंग आके मैंने आखिर दैरो हरम को छोड़ा ਵਾਇਜ਼ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਮੌਲਵੀ ਦਾ ਆਵਾਜ਼ ਵੀ ਮੈਂ ਛੋੜ ਦਿੱਤਾ ਵਾਇਜ਼ ਦੀ ਆਵਾਜ਼ ਵੀ ਮੈਂ ਛੋੜ ਤੇ ਵੀ ਜਹਾਦ ਜਹਾਦ ਜੰਗ ਜੰਗ ਲੜਾਈ ਲੜਾਈ ਤੋਂ ਬਿਨਾਂ ਦੂਜੀ ਗੱਲ ਹੀ ਨਿਕਲ ਤੈਨੂੰ ਵੀ ਛੱਡ ਦਿੱਤਾ ਮੈਂ ਮੰਦਰ ਵੀ ਛੱਡ ਦੇ ਮਲੇਛ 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 ਐ ਮਲੇਛ ਨੇ ਮਲੇ ਉਹ ਗਾਫਰਾ ਕੀ ਜਾ ਰਿਹਾ ਇੱਕ ਮਲੇਚ ਆਖੀ ਜਾ ਰਿਹਾ ਇਹ ਮੰਦਰ ਮਸਜਿਦ ਝਗੜਲੇ ਕਹਿੰਦੇ ਅੱਜ ਤੱਕ ਝਗੜੇ ਦਾ ਹੀ ਕੰਮ ਕੀਤਾ ਹੈ मैं दोवें तंग आके मैंने आखिर देरो हरम को छोड़ा वाइस का आवाज छोड़ा छोड़े तेरे फसाने जब सिर्फ मंग करके मैं मंदिर मस्जिद गुरुद्वारे जा रहे हैं और बहुतात लोग इस तरह आ रहे हैं तो मंदिर मार्केट बन जाता है गुरुद्वारा बाजार बन जाता है मस्जिद बाजार बन जाती है ਤੋ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਮੰਦਿਰ ਮਸਜਿਦ ਗੁਰਦੁਆਰਿਆਂ ਚ ਵੀ ਬੇਈਮਾਨੀ ਚੱਲੇਗੀ। ਬਾਜ਼ਾਰ ਦੇ ਝਗੜੇ ਫਸਾਦ ਚੱਲਦੇ ਨੇ ਤਾਂ ਮੰਦਿਰ ਮਸਜਿਦ ਗੁਰਦੁਆਰਿਆਂ ਚ ਵੀ ਚੱਲਣਗੇ। ਬਾਜ਼ਾਰ ਵਿੱਚ ਕੰਪੀਟੀਸ਼ਨ ਹੁੰਦੀ ਹੈ ਤੇ ਇੱਥੇ ਵੀ ਹੋਵੇਗੀ। ਆ ਕੋਈ ਬਹੁਤ ਵੱਡਾ ਦਾਨੀ ਹੈ ਮੈਂ ਬਹੁਤ ਵੱਡਾ ਦਾਣਾ। ਇਹਨੂੰ ਕੀ ਸੇਵਾ ਦੀ ਜਾਚ ਦਾ ਪਤਾ ਹੈ ਮੈਂ ਬਹੁਤ ਅچھے ਡੰਗਰਾਲ ਸੇਵਕ। ਇਹ ਕਿਹੜੀ ਗੱਲ ਦਾ ਕਹਿ ਨਹੀਂ ਆਪਾਂ ਕਹਿ ਨਹੀਂ ਇਹ ਕਿਹੜੀ ਗੱਲ ਦਾ ਦਾ ਨਹੀਂ ਆਪਾਂ ਦਾ ਨਹੀਂ ਇਹ ਕੀ ਸੇਵਾ ਕਰਦਾ ਆਪਾਂ ਇੱਕ ਕੰਪਿਟੀਸ਼ਨ ਬਾਜ਼ਾਰ ਦੇ ਵਿੱਚ ਵੀ ਹੁੰਦੀ ਇੱਥੇ ਵੀ ਹੁੰਦੀ ਹਰ ਹੁੰਦੀ ਜਦ ਬਾਜ਼ਾਰ ਵਾਲੀ ਮਨੋਂ ਬਿਰਤੀ ਆ ਜਾ ਹੈ ਤੋ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ ਕਬੀਰ ਕਹਿੰਦੇ ਨੇ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲਈਜੇ ਕੋਏ ਕਬੀਰ ਕਹਿੰਦੇ ਲਾਲ ਕਿਸੇ ਨੂੰ ਨਾ ਲੈ ਕੇ ਜਾਈਂ ਜਾ ਰਹੇ ਆ ਗੁਰਦੁਆਰੇ ਸਤਸੰਗ ਦੇਚ ਮੰਦਰ ਦੇਚ ਨਾਲ ਲੈ ਕੇ ਨਾ ਜਾਈ ਹੱਦ ਹੋ ਗਈ ਕਿਸੇ ਮਿੱਤਰ ਨੂੰ ਪੁੱਤਰ ਨੂੰ ਪਰਵਾਰ ਲੈ ਕੇ ਨਾਲ ਜਾਈ ਇਹ ਤੇ ਕਹਿੰਦੇ ਨ ਬੜਾ ਪੁੰਨ ਆਉਂਦਾ ਕਬੀਰ ਕਹਿੰਦੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਈ ਗੁਰੂ ਨਾਲ ਨਹੀਂ ਜੁੜ ਸਕੇਗਾ ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ ਤੋ ਪ੍ਰਭੂ ਨਾਲ ਨਹੀਂ ਜੁੜ ਸਕੇਗਾ ਆਪਣੀ ਕਾਮਨਾ ਨਾਲ ਹੀ ਜੁੜਿਆ ਤੇ ਉੱਥੇ ਲਾ ਕੇ ਆ ਇੱਥੇ ਛੋੜ ਕੇ ਆ ਕਿਹੜੀ ਜਗ੍ਹਾ ਜਿੱਥੇ ਤੂੰ ਜੋੜੇ ਰੱਖ ਕੇ ਉੱਥੇ ਹੀ ਮੰਨ ਰੱਖ ਜਦ ਤੋਂ ਆਵੇਂਗਾ ਇਥੇ ਫਿਰ ਤੈਨੂੰ ਪ੍ਰਭੂ ਮਿਲ ਜਾਏਗਾ ਪਰਮਾਤਮਾ ਮਿਲ ਜਾਏਗਾ ਔਰ ਪਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ ਸਭ ਕੁਝ ਮਿਲ ਜਾਏਗਾ ਸਭੇ ਇੱਛਾਂ ਪੂਰੀਆਂ ਜਾਂ ਪਾਇਆ ਪਗਮ ਅਪਾਰ उस मिलद सब कुछ मिल जाएगा सूरज मिल गया तो किरण सारिया ही मिल गई सागर मिल गया तो लहर सारिया मिल गई दरख्त मिल गया फुल पत्थे फल सारे ही मिल गए की एक एक पत्ता मंगना फल मंगना एक सूफी तहद सब कुछ खुदा से मांग लिया खुदा को मांग कर उठते नहीं है हाथ मेरे इस दुआ के बाद होर मैं मंग ਸਾਹਿ ਪਤਾ ਥੀ ਕੈਨਨ ਗੁਰਵਰਜਨ ਦੇਵ ਜੀ ਜੋ ਮੰਗੇ ਤੋ ਮੰਗੇ ਵੀ ਆ ਜਾਂਤੇ ਕੁਸਣ ਨ ਕਭੋ ਥੀਆ ਮੰਗਨ ਮੰਗਸੋ ਏਕੈ ਮੰਨ ਨਾਨਕ ਜਾਨਤੇ ਪਰੇ ਪਰਾ ਮੰਗਣਾ ਚਲੋ ਮੰਗ ਉਸੇ ਇੱਕੇ ਨੂੰ ਮੰਗ ਜਿਹਨੂੰ ਮੰਗ ਕੇ ਸਭ ਕੁਝ ਮਿਲ ਜਾਵੇ ਜਿਸ ਨੂੰ ਮੰਗ ਕੇ ਮਨੁਖ ਤ੍ਰਿਪਤ ਹੋ ਜਾਂਦਾ ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਗੁਰੂ ਨੇ ਕੋਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨ ਲੈ ਮਨਕ ਮੰਗਦਾ ਮਨ ਦਾ ਨਹੀਂ ਮੰਗਣ ਵਾਲਾ ਈਆਣਾ ਮੰਮਾ ਮੰਗਣ ਹਾਰਿਆਣਾ ਤੇ ਮੰਨਣ ਵਾਲਾ ਮਨ ਨੇ ਕੀ ਗੱਤ ਕਹੀ ਨਾ ਜਾ ਇਤਨਾ ਸਿਆਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾ ਮੈਂ ਉਹਦੀ ਮਹਿਮਾ ਨਹੀਂ ਜਾਣਦਾ ਮੰਨੇ ਕੀ ਗੱਤ ਕਹੀ ਨਾ ਜਾ ਏ ਕੋ ਕਹੇ ਕਛੇ ਪਛਤਾ ਕਾਗਦ ਕਲਮ ਨਾਲ ਲੇਖਣਾ ਮਨ ਨੇ ਕਾਗਿਆ ਕਰਨ ਵਿਚਾਰ ਉਸ ਜਿਸ ਨੇ ਮੰਨ ਲਿਆ ਉਹਦੀ ਬੈਠ ਕੇ ਕੋਈ ਵਿਚਾਰ ਕਰੇ ਕੋਈ ਲਿਖਣਾ ਚਾਹੇ ਬਿਆਨ ਕਰਨਾ ਚਾਹੇ ਨਹੀਂ ਕਰਦਾ ਪ੍ਰਮਾਤਮਾ ਨੂੰ ਮੰਨਣ ਵਾਲਾ ਪ੍ਰਮਾਤਮਾ ਵਰਗਾ